ਨੌਜਵਾਨ ਨੇ ਵਿਆਹ ਕਰਵਾ ਕੇ ਕੈਨੇਡਾ ਜਾਣ ਦੇ ਚਾਅ 'ਚ ਗਵਾਏ 38 ਲੱਖ ਰੁਪਏ। ਕੈਨੇਡਾ ਪਹੁੰਚ ਕੇ ਵਾਅਦੇ ਤੋਂ ਮੁਕਰੀ ਲਾੜੀ, ਬਾਅਦ ਵਿੱਚ ਆਪਣੇ ਪੱਧਰ ਤੇ ਕੈਨੇਡਾ ਪਹੁੰਚੇ ਨੌਜਵਾਨ ਨੂੰ ਹੀ ਘਰੇ ਨਹੀਂ ਵੜਨ ਦਿੱਤਾ, ਉਤੋਂ ਪੁਲਿਸ ਬੁਲਾਉਣ ਦੀ ਵੀ ਦਿੱਤੀ ਧਮਕੀ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਮਲੇਰਕੋਟਲਾ ਤੋਂ, ਜਿੱਥੇ ਕਿ ਇੱਕ ਕੁੜੀ ਦੇ ਉੱਤੇ ਗੰਭੀਰ ਇਲਜ਼ਾਮ ਮੁੰਡੇ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਜ਼ਿਲ੍ਹਾ ਪੁਲਿਸ ਮੁਖੀ ਮਲੇਰਕੋਟਲਾ ਵੱਲੋਂ ਮੁੰਡੇ ਦੇ ਮਾਤਾ-ਪਿਤਾ ਵੱਲੋਂ ਦਿੱਤੀ ਸ਼ਿਕਾਇਤ ਤੋਂ ਬਾਅਦ ਵਿਆਹੁਤਾ ਕੁੜੀ ਤੇ ਉਸ ਦੇ ਪਿਤਾ ਉੱਪਰ ਧੋਖਾਧੜੀ ਦਾ ਮੁਕੱਦਮਾ ਦਰਜ ਕਰਕੇ ਜਾਂਚ ਆਰੰਭ ਦਿੱਤੀ ਗਈ ਹੈ। ਲੜਕੇ ਵਾਲਿਆਂ ਨੇ ਆਪਣੀ ਨੂੰਹ ਦੀ ਮਾਂ ਉੱਪਰ ਵੀ ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਹੈ ਤਾਂ ਕਈ ਕੁਝ ਹੋਰ ਗੰਭੀਰ ਇਲਜ਼ਾਮ ਲਗਾਏ ਨੇ। ਜ਼ਿਕਰਯੋਗ ਹੈ ਕਿ ਲੜਕੀ ਦੇ ਪਿਤਾ ਵੱਲੋਂ ਆਪਣੇ ਪੱਖ ਦੇ ਵਿੱਚ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਕਿ ਕੁਝ ਪੂਰਾ ਮਾਮਲਾ ਹੈ, ਕਿ ਕੁਝ ਇਲਜ਼ਾਮ ਲਗਾਏ ਗਏ ਨੇ, ਆਓ ਸੁਣਦੇ ਹਾਂ ਇਹਨਾਂ ਕੋਲੋਂ ਹੀ।
ਮਾਮਲਾ ਤਾਂ ਸਰ ਇਹ ਆ, 2021 24 ਨੂੰ ਮੇਰੇ ਬੇਟੇ ਦਾ ਵਿਆਹ ਹੋਇਆ ਸੀਗਾ ਮਲੇਰਕੋਟਲੇ, ਅਰੀਜੀਤ ਸਿੰਘ ਦੀ ਪੁੱਤਰੀ ਨਾਲ, ਦਮਨਪ੍ਰੀਤ ਕੌਰ ਨਾਲ ਜੀ। ਉਹਦੀ ਮਾਤਾ ਹੈਗੀ ਆ ਰਣਜੀਤ ਕੌਰ ਸਵੀ।
ਕਿੱਥੇ ਰਹਿੰਦੇ ਨੇ ਜੀ?
ਇਹ ਰੋਜ਼ ਐਵੀਨਿਊ 'ਚ ਰਹਿੰਦੇ ਨੇ ਤੇ ਉਹ ਇਹਨਾਂ ਦਾ ਪਿੱਛਾ ਜਿਹੜਾ ਹੈਗਾ ਭਾਈ ਰੂਪੇ ਦਾ ਜੀ, ਭਾਈ ਰੂਪੇ ਦੇ ਨੇ ਇਹ ਰਹਿੰਦੇ, ਮਲੇਰਕੋਟਲੇ ਨੇ। ਤੇ ਉਸ ਤੋਂ ਬਾਅਦ ਇਹ ਰੋਜ਼ ਐਵੀਨਿਊ 'ਚ ਰਹਿੰਦੇ ਨੇ, ਹਨੂਮਾਨ ਮੰਦਿਰ ਦੇ ਸਾਹਮਣੇ ਇਹਨਾਂ ਦੀ ਭਾਈ ਕਾ ਬਰਤਨ ਟਰੇਡਰਜ਼ ਸਟੋਰ ਹੈ।
ਅੱਛਾ, ਵਿਆਹ ਕਦੋਂ ਹੋਇਆ ਜੀ?
ਵਿਆਹ 24/1/2021 ਨੂੰ ਜੀ।
ਕਿੱਥੇ?
ਭੰਗੂ ਪੈਲਸ, ਮਲੇਰ ਆ ਮੋਹਰਾਣਾ।
ਜਿਹੜਾ ਵਿਆਹ ਤੋਂ ਪਹਿਲਾਂ ਮਤਲਬ ਤੁਹਾਡੀ ਇਹਨਾਂ ਨਾਲ ਇਹ ਕੁੜੀ ਦੀ ਆਈਲੈਟਸ ਕੀਤੀ ਹੋਈ ਸੀ ਜੀ?
ਆਈਲੈਟਸ ਕੀਤੀ ਹੋਈ ਸੀਗੀ ਜੀ।
ਕੀ ਗੱਲਬਾਤ ਹੋਈ ਉਹਦੇ ਮਤਲਬ?
ਗੱਲਬਾਤ ਇਹਦੀ ਅਰੇਂਜ ਮੈਰਿਜ ਸੀਗੀ, ਪੱਕਾ ਵਿਆਹ ਤੀ। ਉਹਦੀ ਕਾਪੀ ਮੇਰੇ ਨਾਲ ਹੈ ਕੋਰਟ ਮੈਰਿਜ ਦੀਆਂ, ਗੁਰਦੁਆਰਾ ਸਾਹਿਬ ਦੀਆਂ। ਅਰੇਂਜ ਮੈਰਿਜ ਦੀ ਕੋਈ ਇਹਨਾਂ ਨਾਲ ਲੱਲਾ ਭੱਬਾ ਨਹੀਂ ਹੋਇਆ ਤੇ ਇਹਦਾ ਕੁੜੀ ਵਸਾਉਣੀ ਸੀ ਘਰੇ। ਖਰਚਾ ਅਸੀਂ ਕੀਤਾ ਸਾਰਾ।
ਕਿੰਨਾ ਕੁ ਖਰਚਾ ਤੁਹਾਡਾ ਵਿਆਹ ਤੇ ਆ ਗਿਆ ਜੀ?
ਤਕਰੀਬਨ ਟੋਟਲ 38 ਲੱਖ ਰੁਪਏ ਦੀ ਅਮਾਉਂਟ ਆ ਜੀ।
ਅੱਛਾ, ਵਿਆਹ ਤੋਂ ਬਾਅਦ ਫਿਰ ਜਿਹੜੀ ਇਹ ਲੜਕੀ ਹੈ, ਕਿੰਨੀ ਕੁ ਦੇਰ ਤੁਹਾਡੇ ਘਰ ਦੇ ਵਿੱਚ?
ਇਹ ਤਕਰੀਬਨ 6-7 ਮਹੀਨੇ ਰਹੀ ਆ ਜੀ। ਇਹ 26, 27, 28 ਅਗਸਤ ਨੂੰ 2021 ਨੂੰ ਗਈ ਆ ਕੈਨੇਡਾ। ਸਾਰਾ ਖਰਚ, ਫੀਸਾਂ ਮੈਂ ਭਰੀਆਂ ਨੇ ਵਿਆਹ ਤੇ, ਸਾਰਾ ਖਰਚ ਮੇਰਾ ਤੇ ਇਹਨਾਂ ਨੇ ਤਾਂ ਇੱਕ ਪੰਜੀ ਨਹੀਂ ਲਾਈ।
ਉੱਥੇ ਜਾਣ ਤੋਂ ਬਾਅਦ ਕਿੰਨਾ ਕੁ ਚਿਰ ਮਤਲਬ ਤੁਹਾਡੇ ਨਾਲ ਸਹੀ ਸਲਾਮਤ ਜਿਹੜੀ ਹੈ?
ਸਹੀ ਤਾਂ ਰਹੀ ਆ ਜੀ ਸਾਡੇ ਨਾਲ ਜਿੰਨਾ ਚਿਰ ਇਹਦੀਆਂ ਫੀਸਾਂ ਭਰਤੀਆਂ, ਸਾਰਾ ਕੁਝ ਭਰਤਾ, ਵੀਜ਼ਾ ਆ ਗਿਆ ਇਹਦਾ, ਸਾਰਾ ਕੁਝ ਲਾਤਾ, ਪਾਸਪੋਰਟ ਤੇ ਵੀਜ਼ਾ ਲੱਗ ਗਿਆ। ਜਾਣ ਤੋਂ ਪਹਿਲਾਂ ਤਕਰੀਬਨ ਸਹੀ ਹੀ ਸੀਗੀ ਤੇ ਜਿਹੜੀ ਬੱਚੇ ਨਾਲ ਤਾਂ ਉਹ ਗਲਤ ਕਰਦੀ ਸੀ ਬਿਹੇਵੀਅਰ।
ਕਿੰਨੇ ਕੁ ਚਿਰ ਤੋਂ ਮਤਲਬ ਬਾਅਦ ਕਰਨ ਲੱਗੀ ਵਿਆਹ ਤੋਂ ਬਿਹੇਵੀਅਰ?
ਬਿਹੇਵੀਅਰ ਵਿਆਹ ਤੋਂ ਬਾਅਦ ਤਾਂ ਜਦ ਫੀਸਾਂ ਫੂਸਾਂ ਭਰ ਲਈਆਂ, ਸਾਰਾ ਕੁਝ ਪਾਸਪੋਰਟ ਲੱਗ ਗਿਆ, ਵੀਜ਼ਾ ਲੱਗ ਗਿਆ, ਸਾਰਾ ਕੁਝ ਹੋ ਗਿਆ, ਕੈਨੇਡਾ ਚਲੀ ਗਈ। ਉਦੋਂ ਬਾਅਦ ਉਹ 6-7 ਮਹੀਨੇ ਮਾੜਾ ਮੋਟਾ ਫੋਨ ਕਰਦੀ ਤੀ, ਸਾਡੇ ਨਾਲ ਗੱਲਬਾਤ ਸਾਡੇ ਨਾਲ ਉਹ ਗੱਲ ਉਦੋਂ ਬਾਅਦ ਅਗਸਤ 2022 ਤੋਂ ਬਾਅਦ ਸਾਡੇ ਨਾਲ ਜਮੀ ਮੁੱਖ ਮੋੜ ਗਈ ਉਹ।
ਚੌਥੇ ਸਮੈਸਟਰ ਦੀ ਫੀਸ ਵੀ ਸਾਤੋਂ ਭਰਾ ਗਈ, 3,30,000 ਰੁਪਈਆ। ਪਹਿਲਾਂ ਤਕਰੀਬਨ 11,94,19,237 ਮੇਰੇ ਕੋਲੇ ਔਨ ਰਿਕਾਰਡ ਹੈ, ਸਟੇਟਮੈਂਟ ਬੈਂਕਾਂ ਦੀਆਂ ਨੇ, ਜਿਹਤੋਂ ਮੇਰੇ ਟ੍ਰਾਂਸਫਰ ਹੋਏ ਨੇ ਫੀਸਾਂ ਉਹਦੀਆਂ। ਜੋ ਡੀਐਸਪੀ ਹੈੱਡਕੁਆਟਰ ਸਾਹਿਬ ਨੇ ਤਿੰਨਾਂ ਤੇ ਪਰਚਾ ਦਿੱਤਾ ਸੀਗਾ, ਉਹਦੀ ਇਨਕੁਆਇਰੀ ਉਦੋਂ ਬਾਅਦ ਐਸਪੀਡੀ ਸਾਹਿਬ ਨੇ ਕਰੀ ਆ, ਉਹਦੇ ਤੇ ਦੋ ਜਣਿਆਂ ਤੇ ਪਰਚਾ ਹੋਇਆ ਜੀ।
ਕੀ ਮੰਗ ਕਰਦੇ ਹੁਣ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੋ ਇਹ ਰਣਜੀਤ ਕੌਰ ਸਭੀ ਦਾ ਵਿੱਚ ਨਾਂ ਪਾਇਆ ਜਾਵੇ।
ਇਹ ਕੌਣ ਹੈ ਰਣਜੀਤ ਕੌਰ ਸਭੀ?
ਇਹ ਇੱਕ ਦਮਨਪ੍ਰੀਤ ਕੌਰ, ਮੇਰੀ ਨੂੰਹ ਦੀ ਮਾਤਾ ਜੀ। ਤੇ ਉਦੋਂ ਬਾਅਦ ਜੋ ਅਸੀਂ ਸਾਡੇ ਉਦੋਂ ਬਾਅਦ ਐਸਐਸਪੀ ਮਲੇਰਕੋਟਲਾ ਨੇ ਸਾਡੀ ਬਹੁਤ ਵਧੀਆ ਸੁਣੀਆਂ, ਉਹਨਾਂ ਨੇ ਸਾਨੂੰ ਇਨਸਾਫ ਦਿਵਾਇਆ।
ਮਾਮਲਾ ਇਹੀ ਹੈ ਜੀ, ਇਹ ਬੇਟੀ ਜਿਹੜੀ ਹੈ, ਅਸੀਂ ਵਿਆਹ ਕੀਤਾ ਸੀਗਾ ਮੇਰੇ ਬੇਟੇ ਦਾ।
ਹਾਂਜੀ।
ਤੇ ਉਹ ਧੋਖਾ ਦੇ ਕੇ ਉਹਨੂੰ ਚਲੀ ਗਈ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਮੰਗ ਇਹੀ ਕਰਦੇ ਹਾਂ ਸਰਕਾਰ ਕੋਲੋਂ ਅਸੀਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹ ਕੁੜੀ ਨੂੰ ਡਿਪੋਰਟ ਕੀਤਾ ਜਾਵੇ।
ਮੇਰੇ ਤੋਂ ਪਹਿਲਾਂ ਪਿਛਲੇ ਐਸਐਸਪੀ ਸਾਹਿਬ ਨੇ ਇਹਦੀ ਇਨਕੁਆਇਰੀ ਐਸਪੀਡੀ ਤੋਂ ਕਰਵਾਈ ਸੀ। ਜਿਹੜੇ ਸਰਦਾਰ ਸੁਖਜਿੰਦਰ ਸਿੰਘ ਹੈਗੇ, ਉਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਵੀ ਜਿਹੜਾ ਮੇਰਾ ਲੜਕਾ ਆਕਾਸ਼ਦੀਪ ਆ, ਉਹਦੇ ਨਾਲ ਧੋਖਾਧੜੀ ਹੋਈ ਹੈ। ਔਰ ਉਹ ਧੋਖਾਧੜੀ ਜਿੱਦਾਂ ਤੁਸੀਂ ਐਕਸਪਲੇਨ ਕੀਤਾ ਆਪਣੀ ਬਾਈਟ ਦੇ ਵਿੱਚ ਬਈ ਕੋਈ ਲੜਕੀ ਜਿਹੜੀ ਹੈਗੀ ਆ, ਉਹਨੇ ਬਾਹਰ ਜਾਣ ਦਾ ਕੋਈ ਝਾਂਸਾ ਦਿੱਤਾ ਸੀ, ਉਹਦੇ ਕਰਕੇ ਹੋਈ ਹੈ। ਉਸ ਤੋਂ ਬਾਅਦ ਇੱਕ FIR number 163 21/11/23 ਨੂੰ ਦਰਜ ਕੀਤੀ ਗਈ ਪੁਲਿਸ ਸਟੇਸ਼ਨ ਅਮਰਗੜ੍ਹ ਦੇ ਵਿੱਚ। ਇਹ ਜਿਹੜੀ FIR ਹੈਗੀ, ਇੱਕ ਪ੍ਰੀਲਿਮਿਨਰੀ ਇਨਕੁਆਇਰੀ ਸਾਡੇ ਐਸਪੀ ਡਿਟੈਕਟਿਵ ਨੇ ਜਗਦੀਸ਼ ਬਿਸ਼ਨੋਈ ਜੀ, ਉਹਨਾਂ ਨੇ ਕੀਤੀ ਸੀ। ਉਸ ਤੋਂ ਬਾਅਦ FIR ਦਰਜ ਹੋ ਗਈ। ਹੁਣ ਉਹਦੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਤਫਤੀਸ਼ ਬਿਲਕੁਲ ਮੈਰਿਟ ਤੇ ਕੀਤੀ ਜਾਊਗੀ। ਜੋ ਵੀ ਇਹਦੇ ਵਿੱਚ ਤੁਹਾਡੇ ਵੱਲੋਂ ਦੱਸਿਆ ਗਿਆ ਵੀ ਉਹ ਲੜਕੇ ਵਾਲੇ ਕਹਿ ਰਹੇ ਆ ਵੀ ਨਾਮ ਜਿਹੜੇ ਹੈਗੇ ਉਹ ਪ੍ਰੋਪਰ ਨਹੀਂ ਹੈਗੇ ਵਿੱਚ ਜਾਂ ਕੋਈ ਹੋਰ ਬੰਦੇ ਵੀ ਇਨਵੋਲਵ ਸੀਗੇ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਇਨਵੈਸਟੀਗੇਸ਼ਨ ਮੈਰਿਟ ਤੇ ਹੋਏਗੀ ਔਰ ਜਿਹਦਾ ਜਿਹਦਾ ਜੋ ਜੋ ਰੋਲ ਹੋਇਆ, ਉਹਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਊਗੀ।
ਖੈਰ, ਅਜਿਹੀਆਂ ਘਟਨਾਵਾਂ ਜਿੱਥੇ ਕਿ ਕਾਨੂੰਨ ਅਤੇ ਪ੍ਰਸ਼ਾਸਨ ਤੇ ਸਵਾਲ ਖੜੇ ਕਰਦੀਆਂ ਨੇ, ਉੱਥੇ ਹੀ ਸਮਾਜ ਦੇ ਲਈ ਗਹਿਰਾ ਤੇ ਅਹਿਮ ਚਿੰਤਾ ਦਾ ਵਿਸ਼ਾ ਵੀ। ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਵਿਸ਼ੇਸ਼ ਰਿਪੋਰਟ, Sky News Punjab.